ਟੀਪ ਕਰੋ।
ਕੋਠੇ ਨੂੰ ਟੀਪ ਕਰੋ।
ਅਸੀਂ ਤੇਰੇ ਤਾਂ ਵਸਣਾ ਵੇ, ਪਹਿਲਾਂ ਅਸਲਾ ਠੀਕ ਕਰੋ।
ਅਸੀਂ ਤੇਰੇ ਤਾਂ ਵਸਣਾ, ਪਹਿਲਾਂ ਅਸਲਾ ਠੀਕ ਕਰੋ।
ਅਸੀਂ ਤੇਰੇ ਤਾਂ ਵਸਣਾ ਵੇ, ਪਹਿਲਾਂ ਅਸਲਾ ਠੀਕ ਕਰੋ।
ਅਸੀਂ ਤੇਰੇ ਤਾਂ ਵਸਣਾ, ਪਹਿਲਾਂ ਅਸਲਾ ਠੀਕ ਕਰੋ।
ਹਾਏ ਕੋਠੇ ਨੂੰ ਟੀਪ ਨਹੀਂ,
ਹਾਏ ਕੋਠੇ ਨੂੰ ਟੀਪ ਨਹੀਂ,
ਹਾਏ ਕੋਠੇ ਨੂੰ ਟੀਪ ਨਹੀਂ,
ਹਾਏ ਕੋਠੇ ਨੂੰ ਟੀਪ ਨਹੀਂ।
ਪਹਿਲਾਂ ਤੁਸੀਂ ਅਸਲਾ ਠੀਕ ਕਰੋ ਵੇ ਤੁਹਾਡਾ ਅਸਲਾ।
ਠੀਕ ਨਹੀਂ,
ਮੈਂ ਤੇਰੇ ਨਹੀਂ ਵਸਣਾ ਵੇ, ਤੁਹਾਡਾ ਅਸਲਾ ਹੀ ਠੀਕ ਮੈਂ ਤੁਹਾਡੇ ਤਾਂ ਵਸਣਾ ਵੇ, ਤੁਹਾਡਾ ਅਸਲਾ ਠੀਕ ਮੈਂ ਤੁਹਾਡੇ ਨਹੀਂ ਵਸਣਾ ਵੇ, ਤੁਹਾਡਾ ਅਸਲਾ ਠੀਕ ਨਹੀਂ।
ਨਹੀਂ। ਨਹੀਂ। ਮੈਂ ਤੁਹਾਡੇ ਨਹੀਂ ਵਸਣਾ, ਤੁਹਾਡਾ ਅਸਲਾ ਹੀ ਠੀਕ ਨਹੀਂ।
ਹਾਏ ਪੀਪੇ ਤੇ ਪੀਪਾ ਆ,
ਹਾਏ ਪੀਪੇ ਤੇ ਪੀਪਾ ਆ,
ਹਾਏ ਪੀਪੇ ਤੇ ਪੀਪਾ ਆ,
ਹਾਏ ਪੀਪੇ ਤੇ ਪੀਪਾ ਆ।
ਮੈਂ ਤੇਰੇ ਨਹੀਂ ਵਸਣਾ ਵੇ, ਤੇਰਾ ਲੰਮਾ ਸਰੀਕਾ ਆ।
ਮੈਂ ਤੇਰੇ ਨਹੀਂ ਵਸਣਾ, ਤੇਰਾ ਲੰਮਾ ਸ਼ਰੀਕਾ ਆ।
ਮੈਂ ਤੇਰੇ ਨਹੀਂ ਵਸਣਾ ਵੇ, ਤੇਰਾ ਲੰਮਾ ਸਰੀਕਾ ਆ।
ਮੈਂ ਤੇਰੇ ਨਹੀਂ ਵਸਣਾ, ਤੇਰਾ ਲੰਮਾ ਸ਼ਰੀਕਾ ਆ।
ਹਾਏ ਵੇ ਅੱਖ ਸੁਰਮੇ ਵਾਲੀ ਆ,
ਹਾਏ ਵੇ ਅੱਖ ਸੁਰਮੇ ਵਾਲੀ ਆ,
ਹਾਏ ਵੇ ਅੱਖ ਸੁਰਮੇ ਵਾਲੀ ਆ।
ਹਾਏ ਵੇ ਅੱਖ ਸੁਰਮੇ ਵਾਲੀ ਆ।
ਛੇਤੀ ਛੇਤੀ ਗੱਲ ਕਰ ਲਾ ਵੇ, ਗੱਡੀ ਤੁਰਨੇ ਵਾਲੀ ਆ।
ਛੇਤੀ ਛੇਤੀ ਗੱਲ ਕਰ ਲਾ ਵੇ, ਗੱਡੀ ਤੁਰਨੇ ਵਾਲੀ ਆ।
ਛੇਤੀ ਛੇਤੀ ਗੱਲ ਕਰ ਲਾ ਵੇ, ਗੱਡੀ ਤੁਰਨੇ ਵਾਲੀ ਆ।
ਛੇਤੀ ਛੇਤੀ ਗੱਲ ਕਰ ਲਾ ਵੇ, ਗੱਡੀ ਤੁਰਨੇ ਵਾਲੀ ਆ।
ਹਾਏ ਵੇ ਦੋ ਆਡਾਂ ਟੱਪ ਆਈਆਂ,
ਹਾਏ ਵੇ ਦੋ ਆਡਾਂ ਟੱਪ ਆਈਆਂ,
ਹਾਏ ਵੇ ਦੋ ਆਡਾਂ ਟੱਪ ਆਈਆਂ,
ਹਾਏ ਦੋ ਆਡਾਂ ਟੱਪ ਆਈਆਂ।
ਛੇਤੀ ਛੇਤੀ ਗੱਲ ਕਰ ਲਾ ਵੇ, ਮੁੰਡਾ ਰੋਂਦਾ ਹੀ ਛੱਡ ਆਈਆਂ।
ਛੇਤੀ ਛੇਤੀ ਗੱਲ ਕਰ ਲਾ ਵੇ, ਮੁੰਡਾ ਰੋਂਦਾ ਹੀ ਛੱਡ ਆਈਆਂ।
ਛੇਤੀ ਛੇਤੀ ਗੱਲ ਕਰ ਲਾ ਵੇ, ਮੁੰਡਾ ਰੋਂਦਾ ਹੀ ਛੱਡ ਆਈਆਂ।
ਛੇਤੀ ਛੇਤੀ ਗੱਲ ਕਰ ਲਾ ਵੇ, ਮੁੰਡਾ ਰੋਂਦਾ ਹੀ ਛੱਡ ਆਈਆਂ।
ਛੇਤੀ ਛੇਤੀ ਗੱਲ ਕਰ ਲਾ ਵੇ, ਮੁੰਡਾ ਰੋਂਦਾ ਹੀ ਛੱਡ ਆਈਆਂ।
ਕਿੱਦਾਂ ਨੱਚਦੀਆਂ ਨੇ? ਉਹ ਕਿੱਦਾਂ ਨੱਚਦੀਆਂ ਨੇ? ਕਿਹੜੀ ਕਿੱਦਾਂ ਨੱਚਦੀਆਂ ਨੇ ਉਹ? ਕਿਹੜੀਆਂ ਉਹ ਹੁੰਦੀਆਂ ਯਾਰ?
ਅੱਜ ਮਕਲਾਵਾ
ਮੇਰਾ ਅੱਜ ਮਕਲਾਵਾ,
25 ਪਿੰਡਾਂ ਦਾ ਮੇਰਾ ਢੋਲ ਪਟਵਾਰੀ, 25 ਪਿੰਡਾਂ ਦਾ ਮੇਰਾ ਢੋਲ ਪਟਵਾਰੀ, ਨਿੱਤ ਆਉਣਾ ਜਾਣਾ ਹੈ ਉਹਦਾ ਕੰਮ ਸਰਕਾਰੀ। ਮੇਰਾ ਤਾਂ ਮੰਦੜਾ ਹਾਲ ਮਾਏ ਮੇਰੀਏ, ਦੱਸ ਕਿਵੇਂ ਕੱਢਾਂ ਰੁਮਾਲ, ਦੱਸ ਕਿਵੇਂ ਕੱਢਾਂ, ਦੱਸ ਕਿੱਦਾਂ ਕੱਢਾਂ, ਦੱਸ ਕਿੱਦਾਂ ਕੱਢਾਂ।
ਰੁਮਾਲ ਮਾਏ।
ਚੱਲ ਪਾਓ ਹੁਣ।
ਪੇਕੇ ਦੋਵੇਂ ਭੈਣਾਂ ਨੱਚੀਆਂ, ਸਾਰੇ ਨੱਚੀਆਂ ਦਰਾਣੀਆਂ।
ਬਚਾ ਲਿਓ, ਲੱਤ ਬਾਂਹ ਫੜ ਲੈਂਦੀ ਆ।
ਪੇਕੇ ਦੋਵੇਂ ਭੈਣਾਂ ਨੱਚੀਆਂ,
ਸਾਰੇ ਨੱਚੀਆਂ ਦਰਾਣੀਆਂ ਜਠਾਣੀਆਂ। ਖੱਟ ਖੱਟ ਕੇ ਲਿਆਂਦੇ ਬਾਂਸ ਦੇ ਡੰਡੇ, ਨੀ ਕੈਨੇਡਾ ਚੰਦਰੀਏ ਲੈ ਗਈ ਛਾਂਟ ਕੇ ਬੰਦੇ, ਨੀ ਕੈਨੇਡਾ ਚੰਦਰੀਏ
ਲੈ ਗਈ ਛਾਂਟ ਕੇ ਬੰਦੇ,
ਨੀ ਕੈਨੇਡਾ ਚੰਦਰੀਏ
ਲੈ ਗਈ ਛਾਂਟ ਕੇ ਬੰਦੇ,
ਨੀ ਕੈਨੇਡਾ ਚੰਦਰੀਏ
ਲੈ ਗਈ ਛਾਂਟ ਕੇ ਬੰਦੇ।
ਖੱਟ ਖੱਟ ਕੇ ਲਿਆਂਦੇ ਬਾਂਸ ਦੇ ਡੰਡੇ, ਕਦੋਂ ਆਉਣਗੇ ਰੱਬਾ ਸਾਡੇ ਰੌਣਕੀ ਕਦੋਂ ਆਉਣਗੇ ਰੱਬਾ
ਬੰਦੇ, ਸਾਡੇ ਰੌਣਕੀ ਬੰਦੇ,
ਕਦੋਂ ਆਉਣਗੇ ਰੱਬਾ
ਸਾਡੇ ਰੌਣਕੀ ਬੰਦੇ। ਬੱਗਾ ਕਬੂਤਰ
ਰੇ ਅੱਖੀਆਂ ਸ਼ਰਬਤੀ ਬੱਗਾ ਕਬੂਤਰ ਵਿੱਚ ਕਜਲੇ ਦਾ ਡੋਰਾ ਵੇ ਨਛਿੱਤ ਨੱਚਦਾ ਜੋੜਾ, ਨੱਚਦਾ ਜੋੜਾ।